ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 7 ਨਵੰਬਰ ਤੇ ਹੁਣ ਮਾੜਾ ਜਿਹਾ ਮੌਸਮ ਸਹੀ ਹੋਇਆ ਤੇ ਹੁਣ ਯਾਰਾਂ ਦੀ ਹਿੰਮਤ ਵੀ ਮੂੰਹ ਧੋਣ ਦੀ। ਇਹ ਇੱਥੇ ਠੀਕ ਆ। ਅੱਜ ਆਪਾਂ ਜਾਣਾ ਵੈਰੀ ਨਾਗ ਝਰਨੇ ਤੇ। ਕੱਲ ਬਾਹਲੀ ਗਾਂਹ ਲੰਘੇ ਤੇ ਹੁਣ ਮਗਰ ਜਾਣਾ ਆਪਾਂ, ਪਰ ਜੋ ਸੀਗਾ ਵਧੀਆ ਸੀ, ਬਸ ਇੰਨੀ ਕੁ ਗੱਲ ਆ। ਸੋ ਗਿਲੇ ਸ਼ਿਕਵੇ ਹਰੇਕ ਚੀਜ਼ ਨਾਲ ਹੁੰਦੇ ਰਹਿੰਦੇ ਆ, ਪਰ ਜਿੰਨੇ ਕੁ ਆਪਾਂ ਘੱਟ ਕਰੀਏ ਵਧੀਆ। ਹੁਣ ਮੂੰਹ ਧੋ ਕੇ ਆਏ ਆ ਬਈ। ਪਾਣੀ ਆਪਣੀਆਂ ਫਰਿੱਜਾਂ ਦੇ ਵਿੱਚ ਜਿਹੜੀ ਬਰਫ਼ ਆ, ਉਹ ਵੀ ਮੇਰੇ ਹਿਸਾਬ ਨਾਲ ਵੀ ਘੱਟ ਠੰਡੀ ਹੁੰਦੀ ਆ ਸ਼ਾਇਦ, ਜਿੰਨਾ ਇੱਥੇ ਪਾਣੀ ਠੰਡਾ ਹੋਇਆ ਕਰਦਾ, ਕਿਉਂਕਿ ਟੈਂਪਰੇਚਰ ਮਾਈਨਸ ਦੇ ਵਿੱਚ ਆ। ਤੇ ਮਾਹੌਲ ਪਰ ਬਹੁਤ ਖਰਾ ਯਾਰ, ਚਿੱਤ ਤਾਂ ਕਰਦਾ ਵੀ ਰਹਿ ਲਈਏ। ਇਦੋਂ ਅੱਗੇ ਨਾ ਇੱਕ ਸੈਂਥਨ ਟੌਪ ਵੀ ਆ, ਉੱਥੇ ਬਰਫ਼ ਪਈ ਆ, ਪਰ ਉੱਥੇ ਜਾ ਨਹੀਂ ਹੋਣਾ, ਆਪਣੇ ਕੋਲੇ ਪ੍ਰਬੰਧ ਹੈ ਨਹੀਂ। ਜਿਹੜੇ ਹਿਸਾਬ ਦੀ ਠੰਡ ਆ ਨਾ ਇੱਥੇ, ਸਲੀਪਿੰਗ ਬੈਗ ਆਪਣਾ ਨਹੀਂ ਝੱਲਦਾ। ਰਾਤ ਰਾਤ ਪਰਖ ਕੇ ਵੇਖਿਆ, ਰਾਤ ਚੈੱਕ ਕੀਤਾ, ਲਦਾਖ ਵਾਲੀ ਠੰਡ ਝੱਲ ਗਏ, ਪਤਾ ਨਹੀਂ ਕਿਵੇਂ ਝੱਲ ਗਏ ਯਾਰ, ਮੈਂ ਤਾਂ ਰਾਤ ਹੈਰਾਨੀ ਹੁੰਦੀ ਸੀ। ਸਾਰਿਆਂ ਨੂੰ ਮੁਬਾਰਕਾਂ, ਪਰਨਾ ਨਵਾਂ ਬੰਨ੍ਹ ਲਿਆ ਅੱਜ ਯਾਰਾਂ ਨੇ ਤੇ ਸ਼ਰਟ ਵੀ ਨਵੀਂ ਪਾ ਲਈ ਆ ਬਾਬੇ। ਅੱਜ ਜਾਣਾ ਵੈਰੀਨਾਗ, ਉੱਥੇ ਜਾ ਕੇ ਫੋਟੋ ਫੋਟੋ ਖਿੱਚਾਂਗੇ ਫਿਰ, ਫੇਰ ਹੀ ਫਾਇਦਾ। ਆਉਂਦੇ ਗੱਲ ਆਜੋ ਫਿਰ ਮਾੜਾ ਜਿਹਾ ਹੁਣ ਤੁਹਾਨੂੰ ਤਿਆਰੀ ਤਿਊਰੀ ਦਿਖਾ ਦਈਏ। ਲਓ ਵੀ ਤਿਆਰੀ ਫੁੱਲ ਆ ਕਹਿੰਦੇ ਇੱਧਰ। ਮੰਨਦੇ ਗੱਲ, ਸਾਈਕਲ ਸੁੰਕਲ ਓਕੇ ਆ ਤੇ ਆ ਰਹਿਣ ਬਸੇਰਾ ਸੀ ਆਪਣਾ ਰਾਤ ਦਾ, ਰਹਿ ਤਾਂ ਨਹੀਂ ਗਿਆ ਕੁਛ। ਆ ਕੱਲ੍ਹ ਵਾਲੇ ਮਾਤਾ ਦੇ ਵਿਚਾਰੀ ਦੇ ਸੇਬ ਹਾਲੇ ਤੱਕ ਮੇਰੇ ਕੋਲ ਖਾਧੇ ਹਾਲੇ ਪਏ ਆ, ਹੁਣ ਖਾਂਦੇ ਹੌਲੀ ਹੌਲੀ ਸਫ਼ਰ ਦੇ ਵਿੱਚ ਤੇ ਚੱਲਦੇ ਆ ਹੁਣ ਬਸ। ਇਸ ਸੋਹਣੇ ਨਜ਼ਾਰੇ ਨੂੰ ਹੁਣ ਅਲਵਿਦਾ ਕਹਿਣ ਦਾ ਸਮਾਂ ਆ ਗਿਆ ਬਾਈ, ਜਾਣਾ ਪੈਣਾ, ਪਰ ਚਿੱਤ ਤਾਂ ਨਹੀਂ ਕਰ ਰਿਹਾ। ਕੀ ਕਰ ਸਕਦੇ ਆ, ਇਹੀ ਦਸਤੂਰ ਆ ਦੁਨੀਆ ਦਾ, ਆਉਣ ਜਾਣ ਬਣਿਆ। ਜੇ ਆਪਾਂ ਕਹੀਏ ਵੀ ਆਪਾਂ ਪੱਕੇ ਇੱਥੇ ਸਟੇ ਕਰ ਲਾਂਗੇ, ਕਦੇ ਵੀ ਨਹੀਂ ਕਰ ਸਕਦੇ ਬਾਈ, ਜਿੰਨਾ ਟਾਈਮ ਤੁਹਾਡੀ ਜੇਬਾਂ ਐਂ ਲਮਕਦੀਆਂ ਨਹੀਂ ਰੁਪਈਆਂ ਦੇ ਨਾਲ। ਇਹ ਸੱਚਾਈ ਆ ਬਾਈ। ਸੋ ਕਹਿਣ ਨੂੰ ਗੱਲਾਂ ਬਹੁਤ ਵੱਡੀਆਂ ਛੋਟੀਆਂ ਲੱਗਦੀਆਂ ਨੇ, ਪਰ ਸੱਚਾਈ ਇਹੀ ਆ, ਜਿੰਨਾ ਟਾਈਮ ਤੁਹਾਡੇ ਕੋਲੇ ਅਣਗਿਣਤ ਨਹੀਂ ਮਣੀ ਇਕੱਠੀ ਹੁੰਦੀ, ਤੁਸੀਂ ਓਨਾ ਟਾਈਮ ਆਪਦੇ ਜਿੱਥੇ ਰਹਿਣ ਬਸੇਰਾ ਤੁਹਾਡਾ ਬਾਪੂ ਨੇ ਬਣਾਇਆ, ਤੁਹਾਡੇ ਹਨਾ ਬਾਪੂ ਨੇ ਵੱਡਿਆਂ ਨੇ ਬਣਾਇਆ ਹੋਇਆ, ਉੱਥੇ ਤੁਸੀਂ ਰਹਿ ਸਕਦੇ ਆ। ਅਦਰਵਾਈਜ਼ ਤੁਸੀਂ ਉਸ ਤੋਂ ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਉਸ ਘੁੰਮਣ ਘੇਰੇ ਦੇ ਵਿੱਚ ਫਸ ਚੁੱਕੇ ਆ। ਜੇ ਤਾਂ ਨਿਕਲਣਾ ਚਾਹੋ ਨਿਕਲ ਵੀ ਸਕਦੇ ਹੋ, ਕੋਈ ਵੱਡੀ ਗੱਲ ਨਹੀਂ, ਪਰ ਜੇ ਤੁਸੀਂ ਆਹ ਕਹੋ ਵੀ ਘਰ ਵਸਾਉਣੇ, ਪਰਿਵਾਰ ਵਸਾਉਣੇ ਆ, ਉਹ ਫਿਰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਿਰ ਤੁਸੀਂ ਉਹ ਚੀਜ਼ਾਂ ਕਰ ਸਕਦੇ ਆ। ਸੋ ਫਿਰ ਮੈਂ ਬਾਹਲਾ ਲੈਕਚਰ ਨਹੀਂ ਦੇ ਸਕਦਾ। ਤੇ ਸੋਚ ਆ ਰਹਿਣ ਦਾ ਤਰੀਕਾ ਵੀ ਕਿੱਦਾਂ ਜਿਉਣਾ, ਪਰਿਵਾਰ ਵਧਾਉਣੇ ਆ ਜਾਂ ਆਪਦਾ ਇੰਜੋਏ ਕਰਨਾ, ਵੀ 80ਆਂ ਤੱਕ ਭੋਗਣੀ ਆ ਕਿ 40 ਇੱਕ ਤੱਕ ਖੁੱਲ੍ਹ ਕੇ ਇੰਜੋਏ ਕਰਕੇ ਆਪਦਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣਾ, ਉਹ ਤੁਹਾਡੇ ਤੇ ਡਿਪੈਂਡ ਕਰਦਾ ਬ్రో। ਤੁਹਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਬਹੁਤ ਪ੍ਰੈਸ਼ਰ ਆ, ਕਿਤੇ ਘਰੋਂ ਬਾਹਰ ਨਿਕਲੋ, ਦੁਨੀਆ ਦੇਖੋ, ਤੁਹਾਨੂੰ ਪਤਾ ਲੱਗੂ ਪ੍ਰੈਸ਼ਰ ਕੀ ਹੁੰਦਾ। ਤੁਹਾਨੂੰ ਲੱਗਦਾ ਤੁਸੀਂ 8-10 ਹਜ਼ਾਰ ਤੇ ਕੰਮ ਕਰਦੇ, ਤੁਸੀਂ ਘਰ ਸਾਂਭ ਰਹੇ, ਨਹੀਂ ਬਾਈ, ਕੁਛ ਵੀ ਨਹੀਂ ਹੈਗੀ, ਚੀਜ਼ਾਂ ਬਹੁਤ ਛੋਟੀਆਂ ਨੇ ਯਾਰ, ਬਾਹਰ ਨਿਕਲ ਕੇ ਪਤਾ ਲੱਗਦਾ ਵੀ ਕੀ ਮਾਹੌਲ ਆ। ਸੋ ਆਪਾਂ ਬਹੁਤ ਕੰਫਰਟ ਜ਼ੋਨ ਦੇ ਵਿੱਚ ਬੈਠੇ ਹਾਂ ਪੰਜਾਬ ਦੇ ਵਿੱਚ, ਬਹੁਤ ਸੌਖਾ ਪੰਜਾਬ ਆਪਣਾ, ਬਹੁਤ ਜ਼ਿਆਦਾ।
ਘਰੋਂ ਬਾਹਰ ਨਿਕਲੇ ਪਤਾ ਲੱਗਦਾ ਵੀ ਕੀ ਮਾਹੌਲ ਆ। ਸੋ ਇੰਨੀਆਂ ਗੱਲਾਂ ਬਾਤਾਂ ਦੇ ਨਾਲ ਸਮਾਪਤੀ ਇੱਥੇ ਆਪਣੇ ਕੋਕਰਨਾਗ ਦੇ ਸਫ਼ਰ ਦੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਸਾਰੇ ਚਾਰ ਚੁਫੇਰਿਆਂ ਦਾ ਬਹੁਤ ਵਧੀਆ ਮਾਹੌਲ ਲੱਗਿਆ ਮੈਨੂੰ। ਹੁਣ ਜਾਣ ਦਾ ਸਮਾਂ ਆਪਣਾ। ਕਿਤੇ ਵੀ ਬਾਹਲਾ ਟਾਈਮ ਠਹਿਰਦਾ ਨਹੀਂ ਹੁੰਦਾ ਕਿਉਂਕਿ ਮੇਰਾ ਦਿਲ ਲੱਗ ਜਾਂਦਾ ਉੱਥੇ, ਤੇ ਮੁੜ ਕੇ ਜਦੋਂ ਦਿਲ ਲੱਗ ਜਾਣਾ ਮੁੜ ਕੇ ਮੈਨੂੰ ਪਤਾ ਵੀ ਕੀ ਹਾਲ ਹੁੰਦਾ ਬੰਦੇ ਦਾ। ਸੋ ਹੁਣ ਚੱਲਾਂਗੇ ਆਪਾਂ ਬਾਹਰ ਉਧਰਲੀ ਸਾਈਡ, ਉੱਥੋਂ ਕੱਟ ਲੈ ਕੇ ਵੈਰੀਨਾਗ, ਵੈਰੀਨਾਗ ਤੋਂ ਖਿੱਚ ਕਰਾਂਗੇ ਵੀ ਯਾਰ ਜੇ ਟੱਪ ਜਾਈਏ ਅੱਜ ਵੈਰੀਨਾਗ, ਕਿਉਂਕਿ ਬਾਹਲਾ ਤਾਂ ਵੀ ਇੱਥੇ ਸਟੇ ਥੋੜ੍ਹਾ ਜਿਹਾ ਹੁਣ ਲੰਮਾ ਕੰਮ ਹੋ ਜਾਊਗਾ, ਸਫ਼ਰ ਬਹੁਤ ਪਿਆ ਹੋਇਆ ਆਪਣਾ। ਮੈਨੂੰ ਐਂ ਸੀਗਾ ਵੀ 4 ਕੁ ਦਿਨਾਂ ਦੇ ਵਿੱਚ ਮੈਂ ਟੱਪ ਜਾਊਂਗਾ ਜੰਮੂ, ਹਨਾ, ਪਰ ਸੋਹਣਾ ਮਾਹੌਲ ਬਾਹਲਾ ਦੇਖ ਕੇ ਫਿਰ ਨਹੀਂ ਰੁਕਿਆ ਗਿਆ। ਕੀ ਕਰ ਸਕਦੇ ਹਾਂ, ਜਦੋਂ ਆਏ ਆ ਤਾਂ ਫਿਰ ਇੰਜੋਏ ਕਰਨਾ ਤਾਂ ਬਣਦਾ ਹਨਾ ਇੱਥੇ, ਫਿਰ ਫਾਇਦਾ ਵੀ ਕੀ ਆਏ ਦਾ। ਬਹੁਤ ਸੋਹਣੀ ਜਗ੍ਹਾ ਕੋਕਰਨਾਗ ਬਾਈ, ਕਦੇ ਸਮਾਂ ਲੱਗੇ ਤਾਂ ਜ਼ਰੂਰ ਆਇਓ। ਮੈਨੂੰ ਲੋਕੇਸ਼ਨ ਪੁੱਛ ਲਓ, ਮੈਂ ਤੁਹਾਨੂੰ ਦੱਸ ਦੂੰਗਾ ਜਦੋਂ ਮਰਜ਼ੀ ਮੈਨੂੰ ਫੋਨ ਲਾ ਲਿਓ। ਹੁਣ ਐਂ ਮੈਂ ਦੱਸਣਾ ਥੋੜ੍ਹਾ ਔਖਾ ਲੱਗਦਾ ਕਿਉਂਕਿ ਮੈਨੂੰ ਬਾਹਲੇ ਮੋੜਾਂ ਦਾ ਨਹੀਂ ਪਤਾ, ਮੈਂ ਰਾਹ ਦੱਸ ਸਕਦਾ। NH 44 ਤੋਂ ਟੁੱਟ ਜਾਂਦਾ ਰਾਹ ਮੇਰੇ ਹਿਸਾਬ ਨਾਲ ਸ਼ਾਇਦ ਇਹ ਉਸ ਰਾਹ ਦੇ ਉੱਤੇ ਆਏ। ਤੇ ਠੀਕ ਆ ਬਾਈ, ਫਿਰ ਚੱਲੀਏ ਹੁਣ ਆਪਾਂ ਹਨਾ ਅੱਗੇ, ਬਹੁਤ ਗੱਲਾਂ ਬਾਤਾਂ ਕਰ ਲਈਆਂ। ਤੇ ਜਰੂਰ ਪੇਜ ਨੂੰ ਫੋਲੋ, ਸ਼ੇਅਰ, ਸਬਸਕ੍ਰਾਈਬ ਜੋ ਵੀ ਤੁਸੀਂ ਕਰ ਸਕਦੇ ਆ। ਸੋ ਭਰਾ ਦਾ ਪੇਜ ਮੋਨੇਟਾਈਜ਼ ਕਰੋ ਯਾਰ ਮਾੜਾ ਜਿਹਾ, ਸੋ ਹੌਸਲਾ ਜਿਹਾ ਹੋਵੇ। ਡਾਲਰ ਨਹੀਂ ਦੇਖੇ ਵੇ ਆਪਾਂ YouTube ਤੇ ਡਾਲਰ ਨਹੀਂ ਦੇਖੇ, ਫੇਸਬੁੱਕ ਤੇ ਤਾਂ ਦੇਖ ਲਏ, ਵੈਸੇ YouTube ਵਾਲੇ ਡਾਲਰ ਰਹਿ ਗਏ ਹੁਣ। ਹਰੇਕ ਚੀਜ਼ ਕਰਕੇ ਦੇਖ ਲਈਏ, ਕਾਹੀ ਆ ਇੱਕ ਅਰਨਿੰਗ ਸੋਰਸ ਰਹਿ ਗਿਆ ਆਪਣਾ। ਜਿੱਦਾਂ ਨਹੀਂ ਕਰਕੇ ਦੇਖ ਲਾ, ਉਦੋਂ ਬਾਅਦ ਬਸ ਸਾਰਾ ਕੁਝ ਫਤਿਹ ਆਪਣਾ। ਸੋ ਤੁਹਾਡੇ ਪਿਆਰ ਨਾਲ ਹੀ ਆ ਸਾਰਾ ਕੁਝ ਬਾਈ, ਵੀਡੀਓ ਨੂੰ ਪਿਆਰ ਦਿੰਦੇ ਰਹੋ। ਚਲੋ ਫਿਰ ਚੱਲੀਏ। ਹੁਣ ਬੜਾ ਸਮਾਂ ਨਾ ਲੈਂਦੇ ਹੋਏ ਸਾਈਕਲ ਚੱਕਾਂਗੇ, ਬਾਈ ਉਹਨਾਂ ਨੂੰ ਉਠਾ ਕੇ ਮਾੜੀ ਫਤਿਹ ਬੁਲਾ ਦਈਏ, ਉਹਨਾਂ ਨੂੰ ਵੀ ਧੰਨਵਾਦ ਕਰ ਦਈਏ ਮਾੜਾ ਜਿਹਾ, ਹਨਾ, ਜ਼ਰੂਰੀ ਹੈ ਫਿਰ ਚੀਜ਼। ਆਈ ਤੇ ਚੰਗਾ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੰਗਾ ਬਾਈ, ਬਾਈ ਸਤਿ ਸ੍ਰੀ ਅਕਾਲ। ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੰਗਾ ਜੀ, ਮਿਲਦੇ ਆ ਫੇਰ। ਤੇ ਲਓ ਜੀ ਮਿੱਤਰੋ, ਇੱਧਰ ਆ ਯਾਰ ਮਾੜਾ ਜਿਹਾ। ਹੁਣ ਜਾਣ ਦਾ ਸਮਾਂ ਆਪਣਾ, जाने का समय, हिंदी भी साथ में बोल दूँ, ਟ੍ਰਾਂਸਲੇਟ ਕਰ ਦੂੰ। ਹੁਣ ਇੱਥੋਂ ਆਪਾਂ ਵਿਦਾਈ ਲੈਣੀ ਆ। ਤੇ ਆ ਯਾਰ ਮਿੱਤਰ ਸੀ ਰਾਤ ਜਿਨ੍ਹਾਂ ਕੋਲ ਆਪਾਂ ਰੁਕੇ, thank you so much Bhai stay ਕੇ ਲਈ। ਔਰ ਵੈਰੀਨਾਗ, ਹੁਣ ਆਪਾਂ ਜਾਣਾ ਵੈਰੀਨਾਗ ਸਿੱਧਾ ਜਾ ਕੇ ਹਨਾ ਉੱਧਰੋਂ ਰਾਈਟ ਟਰਨ।
हाँ, सीधे सामने बूचो आएगा तो वहीं से।
ਤੇ ਜਦੋਂ ਵੀ ਤੁਸੀਂ ਕਿਤੇ ਇੱਧਰਲੇ ਪਾਸੇ ਆਓ ਕੋਕਰਨਾਗ, ਬਹੁਤ ਸੋਹਣੀ ਜਗ੍ਹਾ, ਬਹੁਤ ਸੋਹਣਾ ਮਾਹੌਲ ਆ।
हाँ हाँ।
ਤੇ ਜਦੋਂ ਕਿਤੇ ਆ ਚੋਬਰ ਮਿਲੇ ਜ਼ਰੂਰ ਪਿਆਰ ਦਿਓ। ਤੇ ਅੰਦਰ ਇੱਕ ਚੋਬਰ ਸੁੱਤਾ ਪਿਆ ਹਲੇ, ਉਹ ਨੀਂਦ ਦੇ ਵਿੱਚ, ਹਲੇ ਹੌਲੀ ਹੌਲੀ ਉੱਠੂਗਾ। ਸਮਾਂ ਕਿੰਨਾ ਹੋ ਗਿਆ? 8 ਵੱਜ ਗਏ, 8 ਵੱਜ ਗਏ ਤੇ ਹੁਣ ਆਪਾਂ ਚੱਲੀਏ।
हाँ।
ਓਕੇ, ਫਿਰ ਮਿਲਦੇ ਆ ਫਿਰ ਕਿਤੇ। ਤੇ ਇੱਕ ਚੋਬਰ ਕਹਿੰਦੇ ਵੀ ਹਲੇ ਨੀਂਦ ਦੇ ਵਿੱਚ ਆ। ਉਸਤਾਦ ਹੈ ਕਰਦੇ ਮਾੜੀ ਫੈਂਸ ਨੂੰ। कब उठोगे?
अभी अभी 9 बजे।
तभी फिर मैं वैरीनाग निकल जाऊंगा ना, उससे आगे निकल जाऊंगा तब तक जब आप उठोगे।
हाँ।
ਓਕੇ ਫਿਰ।
ओके।
जब कभी पंजाब आना, मोगा में मिलना मुझे।
हाँ, ठीक है, मैं करता हूँ ना कॉल, कसम से।
ओके। पक्की बात। जब भी आए, जब मैं आया फिर मैं आपके पास दोबारा आऊँगा।
ठीक है, ठीक है।
ਸਹੀ ਹੈ।
Okay bye.
ਤੇ ਇੰਨੇ ਸੋਹਣੇ ਨਜ਼ਾਰਿਆਂ ਨੂੰ ਚਲੋ ਵੀ ਹੁਣ ਅਲਵਿਦਾ ਕਹੀਏ ਤੇ ਚੱਲੀਏ ਆਪਾਂ ਅਗਲੇ ਸਫ਼ਰ ਤੇ। ਇੱਧਰ ਦੀ ਚੱਲੀਏ ਆਪਾਂ, ਇੱਧਰ ਦੀ। ਲੋ ਵੀ ਆਖਰੀ ਵਿਦਾਈ ਇਸ ਸ਼ਹਿਰ ਨੂੰ, ਕੋਕਰਨਾਗ ਨੂੰ, ਚੋਬਰ ਨੂੰ। ਚੰਗਾ ਫਿਰ।
हाँ भाई, चलो चलो चलो, बाय।
ਬਾਏ ਕਰਦੇ ਮਾੜੀ। ਲੋ ਵੀ ਚੋਬਰ ਦੇ ਨਾਲ ਰਾਤ ਕੱਟੀ ਸੀ ਆਪਾਂ ਤੇ ਸੋਹਣਾ ਮਾਹੌਲ ਆ। ਹੁਣ ਆਪਾਂ ਜਾਣਾ ਉੱਧਰਲੀ ਸਾਈਡ। ਇਹ ਰਾਹ ਜਾਂਦਾ ਵੈਰੀਨਾਗ ਨੂੰ। 5 ਕਿਲੋਮੀਟਰ ਜਾ ਕੇ ਆਪਾਂ ਇੱਧਰਲੇ ਹੱਥ ਮੁੜ ਕੇ ਫਿਰ ਵੈਰੀਨਾਗ ਵਾਲੇ ਰਾਹ ਪੈ ਜਾਂਗੇ। ਤੇ ਆਹ ਸੋਹਣਾ ਜਿਹਾ ਏਰੀਆ ਸੀਗਾ ਇੱਧਰਲਾ। ਸਾਹਮਣੇ ਸੈਂਥਨ ਸੀਗਾ, ਪਰ ਉੱਥੇ ਚੜ੍ਹਿਆ ਨਹੀਂ ਜਾਣਾ ਆਪਣੇ ਕੋਲੋਂ, ਚੜ੍ਹਾਈ ਜ਼ਿਆਦਾ ਤਾਂ ਆਪਣੇ ਕੋਲ ਪ੍ਰਬੰਧ ਵੀ ਹੈ ਨਹੀਂ ਗੇ। ਹੁਣ ਦੇਖਦੇ ਅੱਗੇ ਦਾ ਮਾਹੌਲ। ਕੋਕਰਨਾਗ ਤੋਂ ਬਾਹਰ ਨਿਕਲ ਕੇ ਆਪਾਂ ਹੁਣ ਵੈਰੀਨਾਗ ਵਾਲੇ ਰਾਹਾਂ ਤੇ ਪੈ ਗਏ ਆ ਤੇ ਇੱਥੋਂ ਆਪਾਂ ਜਾਣਾ ਹੁਣ ਡਕਸੂ ਵੱਲ ਨੂੰ। ਬੁੱਸੂ ਦੇ ਵਿੱਚ ਆਪਾਂ ਖੜੇ ਆ ਇਸ ਸਮੇਂ। ਇੱਥੋਂ 4 ਕਿਲੋਮੀਟਰ ਤੇ ਡਕਸੂ ਆ ਤੇ ਉਸ ਤੋਂ ਬਾਅਦ ਪਹਾੜੀ ਚੜ੍ਹਨੀ ਆ ਤੇ ਫਿਰ ਜਿਹੜਾ ਰਸਤਾ ਜਾਂਦਾ ਵੈਰੀਨਾਗ ਵਾਲੇ ਪਾਸੇ ਨੂੰ ਬਾਈ। ਤੇ ਕੁਛ ਇਦਾਂ ਦਾ ਮਾਹੌਲ ਆ ਪਿੰਡ ਦਾ, ਸ਼ਾਂਤ ਤੇ ਥੋੜ੍ਹਾ ਜਿਹਾ ਪਿੰਡ ਸੁੰਨੇ ਜਿਹੇ ਨੇ, ਤਾਂ ਡਰ ਜਿਹਾ ਲੱਗਦਾ ਕੈਮਰਾ ਖੋਲ੍ਹਣ ਤੋਂ ਵੀ ਅਗਲਾ ਕਿਤੇ ਮਾਈਂਡ ਨਾ ਕਰ ਜੇ। ਥੋੜ੍ਹਾ ਜਿਹਾ ਉਸ ਚੀਜ਼ ਦਾ ਡਰ ਆ, ਹੋਰ ਨਹੀਂ ਮਸਲਾ ਹੈਗਾ। ਤੇ ਦੇਖਦੇ ਹਾਂ ਕੀ ਮਾਹੌਲ ਆ। ਕੈਮਰਾ ਥੋੜ੍ਹਾ ਘੱਟ ਹੀ ਖੋਲਾਂਗੇ ਬਈ ਅੱਜ, ਰਾਹ ਅਣਜਾਣ ਨੇ, ਸੋ ਜਿੰਨਾ ਕੁ ਹੋ ਸਕਿਆ ਕੈਮਰੇ ਤੋਂ ਪਰਹੇਜ਼ ਕਰਾਂਗੇ ਅੱਜ, ਜਿੰਨਾ ਕੁ ਹੋ ਸਕਿਆ ਬਣਾਵਾਂਗੇ। ਆਜੋ ਫਿਰ ਚੱਲੀਏ। ਸਾਹਮਣੇ ਮੇਰੇ ਹਿਸਾਬ ਨਾਲ ਫਸਲ ਵੱਢੀ ਹੋਈ ਆ ਹੁਣ ਤੇ ਇੰਨਾ ਸੋਹਣਾ ਦ੍ਰਿਸ਼ ਬਣ ਰਿਹਾ ਸੀਗਾ। ਸਾਈਕਲ ਤੇਜ਼ ਤੇ ਇਹਨੂੰ ਰੋਕਣਾ ਪੈ ਗਿਆ, ਢਾਲ ਸੀ ਨਾਲੇ। ਮੈਂ ਕਿਹਾ ਵੀ ਰੁਕਣਾ ਤਾਂ ਬਣਦਾ ਯਾਰ, ਇੱਥੇ ਨਾ ਰੁਕੇ ਤਾਂ ਰੁਕਣਾ ਕਿੱਥੇ ਆਪਾਂ। ਬਾਪਿਓ, ਤੁਹਾਡੀ ਸੇਵਾ 'ਚ ਹਾਜ਼ਰ ਹਾਂ 24 ਘੰਟੇ। ਤੇ ਆਪਣਾ ਰਹਿ ਗਿਆ ਇੱਥੋਂ ਵੈਰੀਨਾਗ ਕੋਈ 12 ਕੁ ਕਿਲੋਮੀਟਰ। ਦੇਖਦੇ ਹਾਂ ਕੀ ਮਾਹੌਲ ਆ, ਚੜ੍ਹਾਈਆਂ ਚੜੂਈਆਂ ਦਾ ਕੀ ਸੀਨ ਬਣਦਾ। ਆਹ ਚੀਜ਼ ਕਰਕੇ ਰੁਕਿਆ ਸੀ ਮੈਂ, ਆਹ ਚੀਜ਼ ਕਰਕੇ। ਇਹਦੇ ਮਗਰ ਜਿਹੜੀਆਂ ਬਰਫ਼ ਵਾਲੀਆਂ ਪਹਾੜੀਆਂ ਨੇ। ਲਓ ਵੀ ਜਮਾਂ ਸੁੰਨੇ ਰਾਹ ਤੇ ਆ ਗਏ ਆ ਹੁਣ ਤੇ 5 ਕਿਲੋਮੀਟਰ ਕਹਿੰਦੇ ਅਸੀਂ ਸੁੰਨਾ ਰਾਹ ਤੇ ਜਾਣਾ ਤੁਸੀਂ, ਕਹਿੰਦੇ ਵੀ ਤੁਹਾਡਾ ਰੱਬ ਹੀ ਰਾਖਾ, ਕਹਿੰਦੇ ਵਾਹਿਗੁਰੂ ਵਾਹਿਗੁਰੂ ਕਰੋ ਤੇ ਤੁਰੇ ਚੱਲੋ, ਅਸੀਂ ਨਹੀਂ ਜ਼ਿੰਮੇਵਾਰ ਕਹਿੰਦੇ ਇਹਨਾਂ ਰਾਹਾਂ ਦੇ ਉੱਤੇ। ਅਸੀਂ ਕਹਿੰਦੇ ਰੋਡ ਬਣਾਉਣੀ ਉਹ ਬਣਾਤੇ ਆ, ਇਸ ਤੋਂ ਅੱਗੇ ਕਹਿੰਦੇ ਤੁਸੀਂ ਆਪ ਰਿਸਪੌਂਸੀਬਲ। ਠੀਕ ਆ ਬਾਈ, ਮੈਂ ਕਿਹਾ ਆਪੇ ਸਹੀ ਫਿਰ ਭਾਈ, ਹੋਰ ਕੀ ਕਰ ਸਕਦੇ ਆ, ਹੁਣ ਜਾਣਾ ਤਾਂ ਪੈਣਾ ਹੀ ਆ। ਚਲੋ ਚੱਲੀਏ। ਤੇ ਇਹ ਕੌਣ ਸਾ ਗਾਂਵ ਹੈ?
ਰਾਗਮ। ਰਾਗਮ।
आप ही बताइए फिर अब।
मेरा नाम ज़हूर अहमद है, मैं भाई से मिला हूँ यहाँ पे रागाम में। साइकिल से आ रहे हैं कन्याकुमारी टू कश्मीर, बहुत बढ़िया लगा है हमें।
कश्मीर से कन्याकुमारी जा रहा हूँ, जहाँ मैं फोटो लेने के लिए साइकिल पर लगाई।
कश्मीर से जा रहे हो? अभी चलो, all the best for your journey.
Thank you bro, thank you.
Okay.
ਤੇ ਇਦਾਂ ਦਾ ਕੁਝ ਪਿਆਰ ਮਿਲਦਾ ਰਾਹਾਂ ਦੇ ਵਿੱਚ ਜਦੋਂ ਸੱਜਣ ਮਿਲਦੇ ਆ। ਰੀਲ ਪਾਉਣੀ ਸੀ, ਰੀਲ ਬਣਾਈ ਆਪਾਂ ਸੱਚ। ਮਿਲਦੇ ਆ ਤੁਹਾਨੂੰ, ਆਜੋ। ਕਿਆ ਲੋਕੇਸ਼ਨ ਆ ਯਾਰ ਬਾਈ, ਕਿਆ ਬਾਤਾਂ ਯਾਰ। ਉਹ ਮੇਰੇ ਯਾਰ ਮਾਲਕਾ, ਕਿਹਦਾ ਨਾ ਚਿੱਤ ਕਰੂ ਇੱਥੇ ਰਹਿਣ ਨੂੰ ਯਾਰ। ਸਾਰੇ ਪਾਸੇ ਖੂਬਸੂਰਤ ਨਜ਼ਾਰੇ ਯਾਰ ਇਹਨਾਂ ਰਾਹਾਂ ਦੇ ਉੱਤੇ ਬਾਈ।
ਇਸ ਥਕਾਵਟ ਤੇ ਰੌਲੇ ਰੱਪੇ ਦੇ ਨਾਲ ਭਰੀ ਹੋਈ ਜ਼ਿੰਦਗੀ ਨੂੰ ਜੇ ਥੋੜ੍ਹਾ ਜਿਹਾ ਸਕੂਨ ਦੇਣਾ ਬਾਈ, ਤੁਹਾਨੂੰ ਇਹਨਾਂ ਰਾਹਾਂ ਦੇ ਉੱਤੇ ਆਉਣਾ ਪੈਣਾ ਮੇਰੇ ਵਾਂਗੂ। ਚਾਹੇ ਸਾਈਕਲ ਚੱਕ ਲਓ, ਮੋਟਰਸਾਈਕਲ ਚੱਕ ਲਓ, ਗੱਡੀ ਚੱਕ ਲਓ, ਤੇ ਇੱਥੇ ਆ ਕੇ ਤੁਸੀਂ ਪਤਾ ਕੀ ਕਰਨਾ? ਤੁਸੀਂ ਬਾਹਲਾ ਕੁਛ ਨਹੀਂ ਕਰਨਾ, ਜਸਟ ਇੱਦਾਂ ਬੈਠੋ ਤੇ ਐਂ ਲੜ ਜਾਓ ਬਾਈ। ਸਾਰਾ ਸਕੂਨ ਇੱਥੇ ਹੀ ਆ ਮੇਰਾ ਵੀਰ, ਸਾਰੀ ਦੁਨੀਆ ਦੇ ਨਜ਼ਾਰੇ ਇੱਥੇ ਆ ਯਾਰ। ਬਸ ਜੇ ਕਿਤੇ ਇੱਕ ਬੰਦਾ ਮੇਰੇ ਨਾਲ ਹੁੰਦਾ ਇੱਥੇ ਹੁਣ ਨਾ, ਫਿਰ ਤਾਂ ਸਵਰਗ ਛੱਡੋ, ਸਾਰਾ ਕੁਝ ਹੀ ਇੱਥੇ ਹੋਣਾ ਮੇਰੇ ਲਈ ਯਾਰ। ਉਹਦੀ ਕਮੀ ਰੜਕਦੀ ਹੈ ਥੋੜ੍ਹੀ ਜਿਹੀ, ਸਾਡਾ ਸੱਜਣ ਇੱਕ ਖਾਸ। ਸੋ ਬਹੁਤ ਘੈਂਟ ਆ ਬਾਈ, ਵਾਕਈ ਸੋਹਣਾ ਮਾਹੌਲ ਆ। ਆਓ ਇੱਥੇ ਮਾਹੌਲ ਦੇਖੋ, ਰੁਕੋ, ਰਾਤ ਕੈਂਪਿੰਗ ਕਰੋ ਇੱਥੇ ਕਿਤੇ ਆ ਕੇ ਇਹੋ ਜਿਹੇ ਟਿਕਾਣਿਆਂ 'ਤੇ, ਤੇ ਤੁਹਾਨੂੰ ਸਾਰੀ ਉਮਰ ਜੇ ਇੱਥੇ ਰਹੂਗਾ, ਸਾਰੀ ਉਮਰ ਵੀ ਅਸੀਂ ਕਿਤੇ ਰੁਕੇ ਸੀਗੇ ਕਿਸੇ ਦੇ ਨਾਲ। ਜੇ ਇਕੱਲੇ ਆ ਤਾਂ ਵੀ ਕੋਈ ਵੱਡਾ ਮਸਲਾ ਨਹੀਂ, ਮੈਂ ਵੀ ਇਕੱਲਾ ਹੀ ਆ, ਪਰ ਜੇ ਤੁਹਾਡੇ ਕੋਲ ਇੱਕ ਅੱਧਾ ਬੰਦਾ ਹੈਗਾ ਕੋਈ ਖਾਸ, ਫਿਰ ਜ਼ਰੂਰੀ ਆ ਕਿ ਇਹ ਚੀਜ਼ਾਂ ਵੀ ਬਾਈ ਕੰਪਲਸਰੀ ਨੇ ਜ਼ਿੰਦਗੀ ਦੇ ਵਿੱਚ। ਤੇ ਜੇ ਤੁਸੀਂ ਉੱਥੇ ਨਹੀਂ ਬਹਿਣਾ, ਫਿਰ ਤੁਸੀਂ ਇੱਥੇ ਆ ਸੰਘਣੇ ਪੱਤਿਆਂ ਦੇ ਵਿੱਚ ਬੈਠ ਸਕਦੇ ਆ। ਪਤਾ ਨਹੀਂ ਕਿਹੜਾ ਕਿਹੜਾ ਜਾਨਵਰ ਬੈਠਾ, ਪਰ ਫਿਰ ਵੀ ਬੇਖੌਫ ਬੈਠੇ ਆ ਆਪਾਂ ਇਹਨਾਂ ਰਾਹਾਂ ਦੇ ਉੱਤੇ। ਨਜ਼ਾਰੇ ਜ਼ਿੰਦਗੀ ਦੇ ਇਹੀ ਨੇ ਅਸਲ ਦਾ ਬਾਈ ਮੇਰੇ ਲਈ। ਸੋ ਮਿਲਦੇ ਆ ਤੁਹਾਨੂੰ, ਆਜੋ ਫਿਰ। ਹਾਂ ਵੀ ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋ ਜੀ ਨਾ ਥੋੜ੍ਹਾ ਜਿਹਾ, ਪਰ ਮਾਹੌਲ ਹੀ ਬਾਹਲੇ ਖਰੇ ਨੇ ਬਾਈ, ਕੀ ਕਰ ਸਕਦੇ ਆ। ਤੇ ਜ਼ਰੂਰ ਸਮਾਂ ਕੱਢ ਕੇ ਇੱਥੇ ਆਓ ਮੇਰਾ ਬਾਈ, ਦੇਖੋ ਮਾਹੌਲ। ਥੋੜ੍ਹੇ ਬਹੁਤੇ ਪੈਸੇ ਜੋੜ ਕੇ, ਬਾਹਲੇ ਬਾਹਲਾ ਖਰਚਾ ਵੀ ਨਹੀਂ ਹੁੰਦਾ ਹੈਗਾ, ਪਰ ਦੇਖੋ, ਦੇਖਣਾ ਜ਼ਰੂਰੀ ਹੈ। ਬਹੁਤ ਸੋਹਣਾ ਕੰਮ ਹੈ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰਾ ਬਾਈ, ਤੈਨੂੰ ਵੱਡੇ ਬਾਈ ਤੇ ਤੈਨੂੰ ਵੀ ਛੋਟੇ ਭਾਈ ਇੱਕ ਪਰਾਂ ਉਹਦੇ ਮਗਰ, ਤੇ ਤੁਹਾਨੂੰ ਸਾਰਿਆਂ ਨੂੰ ਬਾਈ ਜੀ ਪੈਰੀ ਪੈਨ ਸਤਿ ਸ੍ਰੀ ਅਕਾਲ। ਮਿਲਦੇ ਆ ਕਿਤੇ ਅਗਲੇ ਸਫ਼ਰ ਤੇ, ਨਵੇਂ ਰਾਹਾਂ ਦੇ ਨਵੇਂ ਸਾਲ ਇਹਨਾਂ ਨੂੰ ਫੇਰ। ਬਹੁਤ ਸੋਹਣਾ ਲੱਗੇ ਇੱਥੇ ਆ ਕੇ ਯਾਰ, ਸੋਹਣਾ ਮਾਹੌਲ ਸੀ। ਸੋ ਆਈਆਂ ਜੇ ਤੁਰਾਂ ਫਿਰਾਂਗੇ ਤਾਂ ਆਪਾਂ ਨੂੰ ਕੋਈ ਨਾ ਕੋਈ ਮਿਲਦਾ ਰਹਿੰਦਾ ਬਾਈ। ਇੰਨੀਆਂ ਕੁ ਗੱਲਾਂ ਬਾਤਾਂ ਨੇ, ਇੰਨੀਆਂ ਕੁ ਸਿਆਣੀਆਂ ਗੱਲਾਂ ਬਹੁਤ ਨੇ। ਤੇ ਸੋਹਣਾ ਮਾਹੌਲ ਸੀ ਬਾਈ ਉੱਥੋਂ ਦਾ ਸਾਰਾ, ਘੁੰਮਿਆ ਚੰਗਾ, ਐਕਸਪਲੋਰ ਕੀਤਾ। ਤੇ ਹੁਣ ਵਾਰੀ ਹੈ ਵੈਰੀਨਾਗ ਦੀ, ਫਤਿਹ ਕਰਾਂਗੇ ਉਹਨੂੰ ਚੱਲ ਕੇ, ਕਿਉਂਕਿ ਸਮਾਂ ਵੀ ਬਾਹਲਾ ਆਪਾਂ ਲਗਾ ਰਹੇ ਹਾਂ। ਹੁਣ ਚੱਲੀਏ, ਥੋੜ੍ਹਾ ਜਿਹਾ ਖਿੱਚ ਕਰੀਏ ਥੋੜ੍ਹੀ ਸਫ਼ਰ ਦੀ। ਆਜੋ ਵੀ ਫਿਰ। ਆਪਾਂ ਜਗ੍ਹਾ ਕੌਣ ਸੀ ਹੈ ਸਰ?
ये है टॉप। लिसर टॉप। लिसर टॉप डोरू।
ਲੋ ਵੀ ਆਪਾਂ ਇਸ ਸਮੇਂ ਲਿਸਰ ਟੌਪ ਦੇ ਉੱਤੇ ਖੜੇ ਆ ਤੇ
जी।
यहाँ से वेरीनाग कितना रह गई?
वेरीनाग 12 किलोमीटर।
वेरीनाग रह गया 12 किलोमीटर। ते आपको क्या क्या बड़े भाई कहूँ, साहब कहूँ, क्या कहूँ आपको?
अरे आपको हम विश करेंगे कि आपका जो जर्नी है कश्मीर से कन्याकुमारी वो बहुत बढ़िया रहे।
<laughs> हाँ, कन्याकुमारी अच्छी रहे। नहीं, कश्मीर में तो सब बढ़िया रहता है। कश्मीर में पहले लद्दाख किया था मैंने, लद्दाख भी जाके साइकिल पे।
अच्छा ठीक।
सो कश्मीर से तो बहुत प्यार मिलता है। तो आगे आगे का पता नहीं, कश्मीर में तो मैं बिल्कुल एक नंबर माहौल है, बहुत सच में
कश्मीर, हाँ, कश्मीरी बहुत मेहमान नवाज है। हाँ, आपको जब भी जाओगे आप उधर वेरीनाग से जाओगे, रास्ते में हर जगह आपको बढ़िया जो मिलेगा।
जी, वाकई ये बात तो मानने लायक है।
हाँ हाँ बिल्कुल बिल्कुल।
ਜਿਹੜਾ ਮਗਰ ਟੌਪ ਆ ਬਾਈ, ਇਹਨੂੰ ਲੀਜ਼ਰ ਟੌਪ ਕਹਿੰਦੇ ਆ, ਤੇ ਆਪਾਂ ਇਹ ਫਤਿਹ ਕਰ ਲਿਆ। ਹੁਣ ਇਹ ਵੈਰੀਨਾਗ ਦਾ ਸਾਰਿਆਂ ਨਾਲੋਂ ਟੌਪ ਸੀਗਾ ਜਮਾ ਇਹ, ਤੇ ਹੁਣ ਸਾਰੀ ਡਾਊਨ ਕਲਾਈਂਬ ਵੀ ਸ਼ੁਰੂ ਹੋਣੀ ਇਦੋਂ ਅੱਗੇ। ਤੇ ਚੱਲਦੇ ਆ ਹੁਣ ਵੈਰੀਨਾਗ, ਦੇਖਦੇ ਆ ਮਾਹੌਲ। ਖਰਦੁੰਗਲਾ ਮਲਿੰਗਲਾ ਰਹਿ ਗਏ, ਪਰ ਚਲੋ ਕੋਈ ਟੌਪ ਤਾਂ ਫਤਿਹ ਕੀਤਾ, ਸਹੀ ਆ ਜੋ ਵੀ ਆ, ਚੱਲੀ ਜਾਂਦਾ। ਤੇ ਥੋੜ੍ਹੀ ਜਿਹੀ ਢਾਲ ਦੇ ਕੇ ਮਨ ਨੂੰ ਖੁਸ਼ੀ ਵੀ ਆ ਤੇ ਦੁੱਖ ਵੀ ਆ ਵੀ ਬ੍ਰੇਕਾਂ ਆਪਣੀਆਂ ਫਿਰ ਹੈ ਨਹੀਂ, ਪਤਾ ਨਹੀਂ ਕੀ ਹੋ ਗਿਆ। ਆ ਜਾਓ ਫਿਰ ਚੱਲਦੇ ਆ। ਤੇ ਸਾਹਮਣੇ ਮਿੱਤਰੋ ਇੱਕ ਬੋਰਡ ਟੱਕਰਿਆ ਆਪਾਂ ਨੂੰ ਹੁਣ, ਇੱਥੇ ਲਿਖਿਆ ਵੀ ਵੈਰੀਨਾਗ ਜਿਹੜਾ 5.5 ਕਿਲੋਮੀਟਰ ਸਾਹਮਣੇ ਆਣਾ ਆਪਾਂ, ਮਾਡਲ ਹਸਪੀਟਲ ਡੂਰੂ। ਆਪਾਂ ਡੂਰੂ 'ਚ ਖੜ੍ਹੇ ਇਸ ਸਮੇਂ ਮੇਰੇ ਹਿਸਾਬ ਨਾਲ। ਤੇ ਆਜੋ ਚੱਲੀਏ। ਤੇ ਛੋਟਾ ਜਿਹਾ ਮੇਰੇ ਹਿਸਾਬ ਨਾਲ ਚੌਂਕ ਆ ਇੱਥੇ ਸ਼ਾਇਦ। ਸਤਿ ਸ਼੍ਰੀ ਅਕਾਲ ਬਾਈ ਜੀ। ਸਾਹਮਣੇ ਲਿਖਿਆ ਹੋਇਆ ਆਈ ਲਵ ਮਾਈ ਡੂਰੂ। ਤੇ ਆਪਾਂ ਜਾਣਾ ਇੱਧਰਲੇ ਸਾਈਡ ਸਾਹਮਣੇ, ਤੇ ਇੱਧਰਲੇ ਪਾਸੇ ਹੋਰ ਆ ਨਿਕਲਦੇ ਆ। ਬਾਕੀ ਪੁੱਛਦੇ ਆ ਮਾੜਾ ਕਿਸੇ ਨੂੰ। ਤੇ ਮਗਰਲੇ ਪਾਸੇ ਇਹਦੇ ਬਾਜ਼ਾਰ ਜਿਹਾ ਲੱਗਿਆ ਹੋਇਆ, ਇੱਕ ਮਸਜਿਦ ਬਣੀ ਹੋਈ ਆ ਸੋਹਣੀ, ਤੇ ਉੱਤੇ ਝੰਡਾ ਲੱਗਿਆ ਇਹਨਾਂ ਦੇ, ਕੋਈ ਧਰਮ ਦਾ ਹੋਣਾ ਕਿਸੇ ਦਾ। ਤੇ ਲਓ ਵੀ ਮਿੱਤਰੋ, welcome to MC Verinag. ਲਓ ਵੀ ਵੈਰੀਨਾਗ ਦੇ ਵਿੱਚ ਪਹੁੰਚ ਚੁੱਕੇ ਹਾਂ, ਤੇ ਹੁਣ ਆਪਾਂ ਦੇਖਣਾ ਵੀ ਝਰਨਾ ਕਿੱਧਰਲੀ ਸਾਈਡ ਆ, ਪੁੱਛਦੇ ਰਾਹ ਰੂ ਕਿਸੇ ਨੂੰ, ਫਿਰ ਚੱਲਦੇ ਹਾਂ ਉੱਧਰਲੇ ਪਾਸੇ। ਤੇ ਰੌਲਾ ਰੱਪਾ ਕਾਫੀ ਆ ਬਾਜ਼ਾਰ ਦੇ ਵਿੱਚ। ਇਸ ਸਮੇਂ ਖੜੇ ਆ ਵੈਰੀਨਾਗ ਦੇ ਮੇਨ ਚੌਂਕ ਦੇ ਵਿੱਚ, ਤੇ ਆ ਸਾਹਮਣੇ ਘੰਟਾ ਘਰ, ਜਿਹੜਾ ਉੱਧਰ ਰਾਹ ਜਾਂਦਾ ਉਹ ਜਵਾਹਰ ਟਨਲ ਨੂੰ ਜਾਂਦਾ, ਇੱਧਰ ਨੂੰ ਆਪਾਂ ਜਾਣਾ। ਤੇ ਇੱਧਰਲੀ ਸਾਈਡ ਹੈਗਾ ਵਾ ਵੈਰੀਨਾਗ ਝਰਨਾ, ਤੇ ਆ ਯਾਰ ਮਿੱਤਰ ਆਪਣੇ ਲੈ ਕੇ ਜਾਊਗਾ ਉੱਥੇ। ਇਹ ਆ ਮਿੱਤਰੋ ਐਂਟਰੀ ਗੇਟ ਵੈਰੀਨਾਗ ਝਰਨੇ ਦਾ, ਜਿਹੜਾ ਕਾਫੀ ਤੁਸੀਂ ਸੁਣਿਆ ਹੋਣਾ ਕਵਿਤਾਵਾਂ ਦੇ ਵਿੱਚ। ਤੇ ਇਹ ਮਿੱਤਰ ਆਪਣੇ ਨਾਲ ਆ, ਇਕੱਠੇ ਅਸੀਂ ਘੁੰਮਾਂਗੇ ਪਾਰਕ, साथ में घूमेंगे हम। सही है। और इसके पीछे बर्फ वाली पहाड़ी है ना, जो अभी लुकी हुई है। ਤੇ ਸੋਹਣਾ ਮਾਹੌਲ ਆ ਬਾਈ ਇੱਥੇ ਵੀ ਕਹਿੰਦੇ, ਦੇਖਦੇ ਆ ਕੀ ਬਣਦਾ। ਤੇ ਥੋੜਾ ਜਿਹਾ ਅੰਦਰ ਅੰਦਰ ਦਾ ਦ੍ਰਿਸ਼ ਆ ਬਾਈ। ਤੇ ਚੱਲਦੇ ਆ ਹੁਣ ਉੱਧਰ ਜਿਹੜਾ ਮੇਨ ਝਰਨਾ ਇੱਥੇ ਮਸ਼ਹੂਰ ਕਾਫੀ, ਉੱਥੇ ਚੱਲਦੇ ਆ ਤੇ ਦੇਖਦੇ ਆ ਕੀ ਮਾਹੌਲ ਆ। ਤੇ ਲੋ ਵੀ ਮਿੱਤਰੋ, ਸਾਹਮਣੇ ਵੈਰੀਨਾਗ ਝਰਨੇ ਦੀ ਐਂਟਰੀ ਆ, ਤੇ ਇਹਦੇ ਬਾਰੇ ਤੁਹਾਨੂੰ ਆਪਾਂ ਥੋੜ੍ਹਾ ਇਤਿਹਾਸ ਦੱਸਾਂਗੇ ਜਾ ਕੇ। ਤੇ ਇਹ ਐਂਟਰੀ ਗੇਟ ਬਾਈ ਜੀ ਵੈਰੀਨਾਗ ਝਰਨੇ ਦਾ। ਆ ਗਿਆ ਆ ਗਿਆ। ਓ ਤੇ सच में भाई जन्नत है यार ये तो। ਤੇ ਇਹ ਆ ਮਿੱਤਰੋ ਨਜ਼ਾਰਾ ਵੈਰੀਨਾਗ ਝਰਨੇ ਦਾ, ਬਹੁਤ ਸੋਹਣਾ ਦ੍ਰਿਸ਼ ਆ ਬਾਈ, ਬਹੁਤ ਸੋਹਣਾ। ਤੇ ਇੱਧਰ ਵੀ ਕੁਛ ਬਣਿਆ ਹੋਇਆ ਕਹਿੰਦੇ। ਡੂੰਘੀਆਂ ਥਾਵਾਂ ਹੀ ਬਣਾਈ ਬੈਠੇ ਨੇ ਕਈ ਵਿੱਚ। ਇੱਧਰ ਹਾਂ ਇਹ
इसे सारा दिखता है, देखो आगे। सब जगह यहाँ से।
वाह।
बनाया नहीं।
हाँ। यहाँ पे क्या था?
सोता था।
सोता था यहाँ पे। वाकई यार, क्या बात है। ਵਾਕਈ ਮਾਹੌਲ ਖਰਾਬ ਆ ਇੱਥੋਂ ਦਾ ਪੂਰਾ। ਆਪਾਂ ਨੂੰ ਨਵੀਂ ਜਗ੍ਹਾ ਲੈ ਕੇ ਆਏ ਇੱਕ, ਉੱਪਰ ਜਿਹੜਾ ਉਹ ਚੀਜ਼ ਬਣੀ ਆ, ਉੱਥੋਂ ਸਾਰਾ ਕੁਝ ਦਿਖਦਾ ਕਹਿੰਦੇ। ਦੇਖਦੇ ਆ ਫਿਰ ਕੀ ਮਾਹੌਲ ਬਣਦਾ। ਸੋਹਣਾ ਸਿਸਟਮ ਆ ਬਾਈ ਇੱਥੇ, ਗੱਲਬਾਤ ਤਕੜੀ ਆ। ਤੇ ਇੱਥੇ ਬੈਠਣ ਦੇ ਲਈ ਵੀ ਕੁਰਸੀਆਂ ਬਣਾਈਆਂ, ਪਰ ਜਗਾਲੀਆਂ ਪਈਆਂ ਨੇ। ਚੱਲ ਵੀ ਸੋਹਣਿਆ। ਸੋਹਣੀ ਗੱਲਬਾਤ ਆ ਬਾਬੇ। ਸਾਹਮਣੇ ਬਰਫਾਂ ਲੱਦੇ ਪਹਾੜ ਤੇ ਚੋਬਰ ਵੀ ਕਹਿੰਦੇ ਫਿੱਟ ਹੋਇਆ ਫਿਰਦਾ ਉੱਤੇ। ਪਹਿਲਾਂ ਪਹੁੰਚ ਗਿਆ ਇੱਧਰ, ਸਾਈਕਲ ਚਲਾ ਚਲਾ ਕੇ ਚੋਬਰ ਹੰਭੇ ਫਿਰਦੇ ਆ। ਖਾਣੇ ਪੀਣੇ ਪਹਿਲਾਂ ਦਾ ਕੁਛ ਯਾਰ। इसको क्या कहते हैं जहाँ पे हम खड़े हैं?
चिनार ट्री।
ਚਿਨਾਰ ਟਰੀ। ਤੇ ਲਓ ਵੀ ਮਿੱਤਰੋ, ਇਸ ਸਮੇਂ ਆਪਾਂ ਖੜੇ ਹਾਂ ਵੈਰੀਨਾਗ ਝਰਨੇ ਦੇ ਵਿੱਚ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਛੋਟੇ ਹੁੰਦੇ ਨੇ ਕਵਿਤਾਵਾਂ ਪੜ੍ਹੀਆਂ ਹੋਣੀਆਂ, ਵੈਰੀਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਹੈਨਾ? ਉਹੀ ਝਰਨਾ ਵੈਰੀਨਾਗ ਆ ਬਾਈ। ਇਹ ਬਹੁਤ ਸੋਹਣਾ ਵਾਕਈ ਹੈ। ਤੁਹਾਨੂੰ ਮੈਂ ਇੱਕ ਵਾਰੀ ਮਗਰੋਂ ਦਿਖਾਉਣਾ। ਤੁਸੀਂ ਵਿਊ ਚੈੱਕ ਕਰੋ ਯਾਰ, ਕਿੰਨਾ ਸੋਹਣਾ। आओ, यहाँ पे आप तुम्हारी ਲੋੜ पड़ेगी, जरूरत पड़ेगी। ऐसे थोड़े।
ਲਓ ਵੀ ਪੰਜਾਬ ਵਾਲੇ, ਇਸ ਸਮੇਂ ਆਪਾਂ ਖੜੇ ਆ ਵੈਰੀਨਾਗ ਝਰਨੇ ਦੇ ਵਿੱਚ। ਤੇ ਨਿੱਕੇ ਹੁੰਦੇ ਆਪਾਂ ਦੋ ਚਾਰ ਲਾਈਨਾਂ ਪੜ੍ਹੀਆਂ ਹੋਣੀਆਂ, ਤੁਹਾਨੂੰ ਯਾਦ ਹੋਵੇ ਤਾਂ ਭਾਈ ਵੀਰ ਸਿੰਘ ਦੀ ਲਿਖੀਆਂ ਹੋਈਆਂ। ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਤੇ ਕਾਦਰ ਦਾ ਜਲਵਾ ਲੈ ਲੈਂਦਾ ਕਿ ਸਜਦਾ। ਰੰਗ ਫਲੌਰੀ ਝਲਕ ਬਲੌਰੀ ਟਲਕ ਮੋਤੀਆਂ ਵਾਲੀ, ਰੂਹ ਵਿੱਚ ਆ ਜਜ਼ਬ ਹੋਏ ਦਿਲ ਵੇਖ ਵੇਖ ਨਹੀਂ ਰੱਜਦਾ। ਇੰਨੀਆਂ ਕੁ ਮੈਨੂੰ ਯਾਦ ਨੇ, ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ ਤਾਂ ਜੋ। ਤੇ ਵੈਰੀਨਾਗ ਬਹੁਤ ਸੋਹਣਾ ਬਈ ਵਾਕਈ, ਜਿੰਨਾ ਕੁ ਆਪਾਂ ਰੀਲਾਂ ਦੇ ਵਿੱਚ ਵੇਖਿਆ ਜਾਂ ਹਨਾ ਸੁਣਿਆ ਉਸ ਚੀਜ਼ ਬਾਰੇ, ਸੋ ਅੱਜ ਅੱਖਾਂ ਨਾਲ ਦੇਖਿਆ ਤੇ ਪਤਾ ਲੱਗਿਆ ਵੀ ਵਾਕਈ ਬਹੁਤ ਸੋਹਣਾ। ਅੱਜ ਤੁਹਾਨੂੰ ਬੜਾ ਡੂੰਘੀ ਚੀਜ਼ ਦਿਖਾਉਂਦੇ ਇਹਦੇ ਅੰਦਰ ਦੀ। ਚੈੱਕ ਕਰੋ ਯਾਰ ਮਾੜਾ ਜਿਹਾ ਕੰਮ ਤੇ, ਕਿਆ ਬਾਤਾਂ ਬਾਈ, ਬਹੁਤ ਸੋਹਣਾ ਮਾਹੌਲ ਆ ਬਾਈ, ਬਹੁਤ ਸੋਹਣਾ। ਤੇ ਜਿੰਨਾ ਕੁ ਤੁਸੀਂ ਸੁਣਿਆ ਹੋਣਾ, ਦੇਖਿਆ ਹੋਣਾ ਰੀਲਾਂ ਦੇ ਵਿੱਚ, ਵੀਡੀਓ ਦੇ ਵਿੱਚ, ਉਦੋਂ ਵੀ ਕਿਤੇ ਖੂਬਸੂਰਤ ਆ। ਤੇ ਜਿਹੜਾ ਆਹ ਨੀਲਾ ਪਾਣੀ ਆ ਬਾਈ ਇਹਦਾ, ਤੁਸੀਂ ਦੇਖ ਸਕਦੇ ਆ ਹਾਲ, ਇਹ ਸਨਲਾਈਟ ਦੇ ਕਰਕੇ ਨੀਲਾ ਹੁੰਦਾ ਬਾਈ। ਇਹ ਬਹੁਤ ਪਹਿਲਾਂ ਦਾ ਐਂ ਚੱਲ ਰਿਹਾ ਜਦੋਂ ਦਾ ਬਣਿਆ, ਸ਼ਾਹਜਹਾਨ ਦੁਆਰਾ ਬਣਾਇਆ ਗਿਆ ਸੀਗਾ ਤੇ ਉਸਦੇ ਪੁੱਤਰ ਨਹੀਂ, ਜਹਾਂਗੀਰ ਨੇ ਬਣਾਇਆ ਸੀ ਤੇ ਸ਼ਾਹਜਹਾਨ ਉਸਦੇ ਪੁੱਤਰ ਨੇ ਦੁਬਾਰਾ ਇਹਦਾ ਡਿਵੈਲਪਮੈਂਟ ਕੀਤਾ ਸੀਗਾ। ਮੇਰੇ ਹਿਸਾਬ ਨਾਲ ਵੀ ਜਿਹੜਾ ਬਾਸੀਨ ਦਾ ਪੱਥਰ ਲੱਗਿਆ ਸਾਰੇ ਦੇ ਵਿੱਚ ਹੀ, ਉਹ ਜਿਹੜਾ ਚਮਕ ਨੂੰ ਹਨਾ ਨਿਖਾਰਦਾ ਸੀਗਾ, ਪਰ ਹੁਣ ਸੰਭਾਲ ਹੈ ਨਹੀਂ ਇਹਦੀ ਇੰਨੀ ਕੁ, ਉਵੇਂ ਹੀ ਛੱਡੀ ਫਿਰਦੇ ਆ। ਤੇ ਜਿਹਲਮ ਦਰਿਆ ਦਾ ਪਾਣੀ ਜਿਹੜਾ ਇਹਦੇ ਵਿੱਚ ਆਉਂਦਾ ਤੇ ਅੱਗੇ ਜਾਂਦਾ ਬਾਈ। ਇਹ ਥੋੜ੍ਹੀ ਗੱਲਾਂ ਬਾਤਾਂ ਸੀਗੀਆਂ ਨੌਲੇਜ ਵਾਲੀਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ ਪਹਿਲੀ ਵਾਰੀ। ਚਲੋ ਆਜੋ ਫਿਰ ਚੱਲਦੇ ਆ ਬਾਹਰਲੇ ਪਾਸੇ। ਵੈਰੀਨਾਗ ਝਰਨੇ ਬਾਰੇ ਤਾਂ ਬਾਈ ਤੁਸੀਂ ਬਹੁਤ ਦੇਖਿਆ ਹੋਣਾ, ਸੁਣਿਆ ਹੋਣਾ, ਪਰ ਜਿਹੜੇ ਮਜ਼ਦੂਰਾਂ ਨੇ ਬਣਾਇਆ ਸੀਗਾ ਉਹਨਾਂ ਦੇ ਘਰ ਇੱਧਰ ਨੇ ਬਾਈ। ਤੇ ਇਹਨਾਂ ਨੂੰ ਜੰਦੇ ਲੱਗੇ ਹੋਏ ਨੇ ਬਾਈ ਇਹਨਾਂ ਦੇ ਘਰਾਂ ਨੂੰ, ਪਤਾ ਨਹੀਂ ਕੀ ਸਿਸਟਮ ਹੋਣਾ। ਸੋ ਜਿਹੜੀ ਚੀਜ਼ ਸੋਹਣੀ ਲੱਗਦੀ ਹੁੰਦੀ ਉਹਦਾ ਥੋੜ੍ਹਾ ਜਿਹਾ ਇਤਿਹਾਸ ਕੁਝ ਹੋਰ ਹੀ ਹੁੰਦਾ ਬਾਈ। ਆਪਾਂ ਇਹ ਚੀਜ਼ਾਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਨਾ ਇਹ ਚੀਜ਼ਾਂ ਨੂੰ। ਤੇ ਇੱਧਰ ਵੀ ਉਹੀ ਚੀਜ਼ ਆਉਂਦੀ ਆ ਰਸਤਾ, ਤੇ ਇੱਧਰ ਪਾਣੀ ਦਾ ਚਸ਼ਮਾ ਫੁੱਟਦਾ ਜਿਹੜਾ ਅੰਦਰੋਂ ਪਾਣੀ ਆਉਂਦਾ, ਇੱਧਰ ਦੀ ਆ ਕੇ ਅੱਗੇ ਜਾਂਦਾ ਬਾਈ ਉਹ, ਤੇ ਇੱਧਰਲੇ ਪਾਸੇ ਆਉਂਦਾ। ਇਹ ਪਾਣੀ ਦਾ ਰੰਗ ਹੋਰ ਆ, ਉਹਦਾ ਹੋਰ ਆ। ਤੇ ਹੁਣ ਆਪਾਂ ਵਿਦਾਈ ਦਈਏ ਵੈਰੀਨਾਗ ਝਰਨੇ ਨੂੰ, ਦੇਖ ਲਿਆ, ਚੱਲਦੇ ਆ ਅੱਗੇ। ਆਪਣੇ ਘਰਾਂ ਦੇ ਵਿੱਚ ਜਦੋਂ ਆਪਾਂ ਪਾਣੀ ਦੀਆਂ ਪਾਈਪਾਂ ਪਾਉਂਦੇ ਆ ਤਾਂ ਉਲਝ ਜਾਂਦੇ ਆ ਵੀ ਕਿਹੜੀ ਪਾਈਪ ਕਿੱਧਰੋਂ ਪਾਈਏ ਤੇ ਕਿੱਧਰੋਂ ਪਾਈਏ, ਕਿਤੇ ਪ੍ਰੈਸ਼ਰ ਨਾ ਘੱਟ ਜੇ, ਵੱਧ ਨਾ ਜਾਵੇ। ਤੇ 1620 ਦੇ ਵਿੱਚ ਜਦੋਂ ਮੁਗਲਾਂ ਨੇ ਇਹ ਚੀਜ਼ ਬਣਾਈ, ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਬਾਈ ਕੀ ਸਿਸਟਮ ਬਣਾਈ ਫਿਰਦੇ ਆ। ਅੰਦਰੋਂ ਪਾਣੀ ਆਉਂਦਾ ਇਹ, ਅੰਦਰੋਂ ਪਾਣੀ ਸਿੱਧਾ ਇੱਧਰ ਪਾਉਂਦਾ, ਨਾ ਤਾਂ ਲਾ ਲਓ ਦੀ ਪਾਈਪਾਂ ਸੀਗੀਆਂ, ਨਾ ਕੋਈ ਹੋਰ ਡਰੇਨੇਜ ਸਿਸਟਮ ਸੀਗਾ ਹੈ ਨਾ, ਜਾਂ ਇਨਪੁਟ ਆਊਟਪੁੱਟ ਕੋਈ ਇੱਦਾਂ ਦੇ ਕੁਛ ਹੁੰਦੇ ਸੀਗੇ। ਪਰ ਆਰਕੀਟੈਕਟਰ ਉਸ ਲੈਵਲ ਦਾ ਸੀਗਾ ਵੀ ਕਿਆ ਬਾਤਾਂ ਯਾਰ, ਖਰਾ ਕੰਮ ਬਾਬੇ, ਐਂਡ ਗੱਲਬਾਤ ਆ। ਆਹ ਦੇਖੋ ਕਿਆ ਸੋਹਣਾ ਦ੍ਰਿਸ਼ ਆ। ਤੇ ਮਿੱਤਰੋ ਆਪਣੀ ਹੁਣ ਵਾਪਸੀ ਆ, ਤੇ ਖਾਸ ਧੰਨਵਾਦ ਸਮੀਰ ਬਾਈ ਦਾ ਬ్రో, ਧੰਨਵਾਦ। ਸਾਰਾ ਪਾਰਕ ਘੁਮਾਇਆ ਮੁੰਡੇ ਨੇ, ਸੋਹਣਾ ਪਾਰਕ ਸੀਗਾ, ਮਾਹੌਲ ਸੋਹਣਾ ਸੀਗਾ, ਪਰ एक दुखदाई घटना हो गई हमारे साथ, वो आपको बताने लायक नहीं है।
ਚੱਲਦੇ ਹਾਂ ਹੁਣ ਬਈ ਅੱਗੇ, ਮਾਹੌਲ ਦੇਖਦੇ ਹਾਂ ਕੀ ਬਣਦਾ। ਬਨਿਹਾਲ ਵੀ ਸਾਡੇ 26 ਕਿਲੋਮੀਟਰ ਪਿਆ ਤੇ ਆਸ ਆ ਵੀ ਉਹ ਕੱਢ ਲਾਂਗੇ ਆਪਾਂ। ਚਲੋ ਮਿਲਦੇ ਹਾਂ ਅੱਗੇ ਚੱਲ ਕੇ ਤੁਹਾਨੂੰ। ਵੈਰੀਨਾਗ ਤੋਂ ਤਕਰੀਬਨ ਆਪਾਂ 5 ਕਿਲੋਮੀਟਰ ਅੱਗੇ ਆਏ ਆ ਤੇ ਜਿਹੜਾ ਆਹ ਰਸਤਾ ਜਾਂਦਾ, ਇਹ ਜਾਂਦਾ ਸਿੱਧਾ ਨਵਯੁਗ ਟਨਲ ਦੇ ਉੱਤੇ। ਤੇ ਰਸਤੇ ਦੇ ਵਿੱਚ ਭਰਾ ਮਿਲੇ ਨੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ?
ਵਧੀਆ ਭਾਜੀ, ਤੁਸੀਂ ਸੁਣਾਓ?
ਬਹੁਤ ਵਧੀਆ।
ਭਾਜੀ, ਇਸ ਟਾਈਮ ਤੁਸੀਂ ਜਿਹੜੀ ਲੋਕੇਸ਼ਨ ਤੇ ਹੋ, ਇਹਨੂੰ ਕਹਿੰਦੇ ਨੇ ਗੁਲਾਬ ਬਾਗ।
ਗੁਲਾਬ ਬਾਗ।
ਠੀਕ ਹੈ ਨਾ?
ਹਾਂ।
ਅੱਗੇ ਤੁਹਾਨੂੰ ਟੋਲ ਪਲਾਜ਼ਾ ਮਿਲੂ, ਟੋਲ ਪਲਾਜ਼ਾ ਟੱਪ ਕੇ, ਟਨਲ ਟੱਪ ਕੇ ਤੁਸੀਂ ਬਾਨਿਹਾਲ ਪਹੁੰਚ ਜੂਗੇ, ਠੀਕ ਹੈ? ਇਨਸ਼ਾਅੱਲਾ ਮੈਂ ਤੁਹਾਨੂੰ ਜਿੰਨਾ ਵੀ ਮਤਲਬ ਪਿਆਰ ਸਾਡੇ ਕਸ਼ਮੀਰ ਚ ਮਿਲਿਆ, ਮੈਂ ਕੋਸ਼ਿਸ਼ ਕਰੂੰਗਾ ਕਿ ਉਦੋਂ ਵੱਧ ਤੁਹਾਨੂੰ ਪਿਆਰ ਮਿਲੇ, ਠੀਕ ਹੈ?
ਪਿਆਰ ਮਿਲੇ।
ਔਰ ਤੁਹਾਡਾ ਜਿਹੜਾ ਵਲੌਗ ਹੈ ਔਰ ਤੁਹਾਡੀ ਜਿਹੜੀ ਮਿਹਨਤ ਹੈ, ਇਨਸ਼ਾਅੱਲਾ ਮਿਹਨਤ ਸਕਸੈਸਫੁਲ ਹੋਵੇ, ਠੀਕ ਹੈ ਨਾ?
ਹਾਂ, ਸਕਸੈਸਫੁਲ ਹੋਏ।
ਕਾਮਯਾਬੀ ਦੇ ਰੱਬ।
ਜਿੰਨੀ ਕੁ ਕਸ਼ਮੀਰ ਦੀ ਟੌਰ ਆ, ਉਨੀ ਕੁ ਸਾਡੇ ਭਰਾ ਨੇ ਵੀ ਟੌਰ ਕੱਢੀ ਹੋਈ ਆ। ਕਿਆ ਬਾਤਾਂ ਬਣੀਆਂ ਪਈਆਂ। ਤੇ ਇੱਕ ਸਾਡਾ ਭਰਾ ਕਿੱਧਰ ਭੱਜ ਗਿਆ ਸੰਗਤ ਦਾ ਜਿਹਾ,
ਉਹ ਦੋ ਸੀ, ਦੋਨੋਂ ਕਿਧਰ ਪਤਾ ਨਹੀਂ,
ਦੋਨੇ ਹੀ ਭੱਜ ਗਏ, ਦੋਨੇ ਹੀ ਹੈ ਨਹੀਂ ਆਸੇ ਪਾਸੇ ਭਾਈ, ਕਿਤੇ ਪਤਾ ਨਹੀਂ ਕਿੱਧਰ ਗਏ ਹੋਗੇ। ਤੇ ਹੁਣ ਟੋਲ ਪਲਾਜ਼ੇ ਤੋਂ ਗੱਡੀ ਲੈ ਕੇ ਉਹਨਾਂ ਦੀ ਰੋਡ ਵਾਲਿਆਂ ਦੀ ਆਪਾਂ ਚੱਲਾਂਗੇ ਬਨਿਹਾਲ, ਤੇ ਬਨਿਹਾਲ ਤੋਂ ਅੱਗੇ ਦੇਖਦੇ ਹਾਂ ਵੀ ਜੇ ਰਾਮਬਣ ਤੱਕ ਖਿੱਚ ਹੋ ਸਕੇ ਥੋੜ੍ਹੀ ਬਹੁਤ।
ਇੱਧਰ ਨਾਲ ਹੀ ਹੋਣਗੇ ਮੇਰੇ ਖਿਆਲ ਨਾਲ।
ਉੱਥੋਂ ਅੱਗੇ ਕਿਹੜਾ ਇੱਕ ਪਿੰਡ ਪੈਂਦਾ ਵਾ ਰਾਮਬਣ ਤੋਂ ਅੱਗੇ ਜਿੱਥੇ ਢਾਬੇ ਸ਼ੁਰੂ ਹੁੰਦੇ ਨੇ?
ਪੀੜੇ ਵੀ ਪੈਂਦਾ ਹੈ, ਸਰਮੋਲੀ ਵੀ ਪੈਂਦਾ,
ਇੱਕ ਹੋਰ ਪੈਂਦਾ ਕੁਛ ਯਾਰ ਵਿਚਾਲੇ।
ਰਾਮਬਣ, ਉਧਮਪੁਰ,
ਨਹੀਂ, ਰਾਮਬਣ ਤੋਂ ਅੱਗੇ ਥੋੜ੍ਹਾ ਜਿਹਾ, ਨਹੀਂ ਰਾਮਬਣ ਤੋਂ ਪਹਿਲਾਂ ਬਨਿਹਾਲ ਤੋਂ ਅੱਗੇ ਸ਼ਾਇਦ ਵਿਚਾਲੇ ਜਿਹੇ ਆਉਂਦਾ ਕੁਛ।
ਉਧਮਪੁਰ ਹੈ ਫਿਰ।
ਨਹੀਂ, ਉਧਮਪੁਰ ਦਾ ਰਾਮਬਣ ਲੰਘ ਕੇ ਆ ਗਿਆ ਨਾ। ਬਨਿਹਾਲ ਤੇ ਰਾਮਬਣ ਦੇ ਵਿਚਾਲੇ ਇੱਕ ਕਾਫੀ ਮਸ਼ਹੂਰ ਆ ਜਿੱਥੇ ਵੀ ਢਾਬੇ ਵਗੈਰਾ ਵੀ ਹੈਗੇ ਨੇ ਕਾਫੀ ਯਾਰ, ਕੀ ਨਾਮ ਮੈਨੂੰ ਵੀ ਯਾਦ ਹੁਣੇ ਭੁੱਲਿਆ।
ਅੱਛਾ, ਕੋਈ ਨਾਂ ਸੀ ਯਾਰ, ਪੀੜੇ।
ਕਿਆ ਸੋਹਣੇ ਨਜ਼ਾਰੇ ਨੇ ਯਾਰ ਆਹ ਰਾਹ ਤੇ ਵੀ। ਵੀਡੀਓ ਤਾਂ ਬਣਾਉਣ ਨੂੰ ਚਿੱਤ ਤਾਂ ਕਰਦਾ, ਪਰ ਆਪਾਂ ਨਹੀਂ ਜਾਣਾ ਹੁਣ, ਵੀਡੀਓ ਨਹੀਂ ਬਣਾਉਣੀ ਤੇ ਆਪਾਂ ਵਾਟ ਕੱਢਣੀ ਆ ਬਾਈ। ਬਨਿਹਾਲ ਤੋਂ ਅੱਗੇ ਜਾਣ ਦੀ ਕੋਸ਼ਿਸ਼ ਆ, ਜੇ ਹੋ ਸਕੇ ਤਾਂ, ਨਹੀਂ ਫਿਰ ਬਨਿਹਾਲ ਦਾ ਸਟੇ ਕਰਾਂਗੇ ਆਪਾਂ ਜਾ ਕੇ, ਦੇਖਦੇ ਕੀ ਮਾਹੌਲ ਬਣਦਾ। ਸੋਹਣਾ ਏਰੀਆ ਬਾਈ, ਗੱਲਬਾਤ ਆ। ਢਾਲ ਤੇ ਬ੍ਰੇਕ ਸੁੱਖ ਨਾਲ ਜਮੀ ਹੈ ਨੀ ਗੀ। ਤੇ ਹੁਣ ਕੈਮਰਾ ਕਰੀਏ ਬੰਦ, ਇਹ ਸੱਟ ਖਾ ਲਾਂਗੇ। ਵਾਹਵਾ ਦਿਨਾਂ ਬਾਅਦ ਅੱਜ NH 44 ਦਾ ਚਿਹਰਾ ਦੇਖਿਆ, ਥੋੜ੍ਹੀ ਜਿਹੀ ਚਿਹਰੇ ਤੇ ਖੁਸ਼ੀ, ਥੋੜ੍ਹੀ ਜਿਹੀ ਲਾਲੀ। ਤੇ ਅੱਗੇ ਟੋਲ ਪਲਾਜ਼ੇ ਹੁਣੇ ਵੀ ਆ ਰਹੇ ਨੇ ਤੇ ਟਨਲ ਵੀ ਆ ਚੁੱਕੀ ਆ। ਥੋੜ੍ਹੀ ਜਿਹੀ ਚੜ੍ਹਾਈ ਵੀ ਆ ਇੱਥੋਂ, ਪਰ ਕੋਈ ਚੱਕਰ ਨਹੀਂ, ਨੱਪ ਦਾਂਗੇ। ਹੁਣ 9 ਕਿਲੋਮੀਟਰ ਦੀ ਗੱਡੀ ਦੀ ਕੱਢ ਕੇ ਵਾਟ, ਫਿਰ ਦੇਖਦੇ ਹਾਂ ਅੱਗੇ ਦਾ ਮਾਹੌਲ ਕੀ ਬਣਦਾ ਬਾਈ ਜੀ। ਤੇ ਇਹ ਆ ਮਿੱਤਰੋ ਕਾਜ਼ੀਗੁੰਡ ਹਾਈਵੇ ਤੇ ਸਾਹਮਣੇ ਟੋਲ ਪਲਾਜ਼ਾ, ਇੱਧਰੋਂ ਅੱਗੇ ਟਨਲ ਆ, ਉਹ ਆਪਾਂ ਨੂੰ ਗੱਡੀ 'ਚ ਲੰਘਾਉਣਗੇ 9 ਕਿਲੋਮੀਟਰ ਵਾਲੀ 'ਚ। ਫਿਰ ਉਦੋਂ ਬਾਅਦ ਦੇਖਦੇ ਕੀ ਬਣਦਾ। ਬਰੋਆ ਟਨਲ, ਨਵਯੁਗ ਟਨਲ, ਉਹਦੇ ਵਿੱਚ ਦੀ ਆਪਾਂ ਜਾਣਾ, ਦੇਖਦੇ ਕੀ ਮਾਹੌਲ ਬਣਦਾ।
ਲਓ ਬਈ, ਨਵਜੋਗ ਟਨਲ ਤੋਂ ਬਾਹਰ ਆ ਗਏ ਆ ਤੇ ਨਵੀਂ ਗੱਡੀ ਆ ਗਈ ਆ। ਪਹਿਲਾਂ ਹੁੰਦੀ ਸੀਗੀ ਨੀਲੇ ਰੰਗ ਦੀ, ਤੇ ਜਿਹੜੀ ਉਧਰ ਜਾਂਦੀ ਆ ਉਹ ਜਵਾਹਰ ਟਨਲ ਦਾ ਰਸਤਾ ਜਾਂਦਾ ਪਰਾਂ ਦੀ, ਤੇ ਨਿਕਲਦਾ ਵੀ ਉਧਰ ਦੀ ਆ ਕਹਿੰਦੇ। ਪਰ ਆਹ ਜਿਹੜੀ 8 ਕਿਲੋਮੀਟਰ ਦੀ ਟਨਲ ਆ, ਗੱਡੀ ਦੇ ਉੱਤੇ ਸਫ਼ਰ ਦਾ ਥੋੜ੍ਹਾ ਸੁਖਾਲਾ ਹੋ ਜਾਂਦਾ ਆਪਾਂ ਨੂੰ, ਇਹ ਗੱਲਬਾਤ ਹੁੰਦੀ ਆ। ਚੱਲਦੇ ਹਾਂ ਹੁਣ ਬਨਿਹਾਲ ਵਾਲੀ ਸਾਈਡ 'ਤੇ, ਆਪਾਂ ਸਮਾਨ ਸਮੂਨ ਲੱਦਦੇ ਹਾਂ। ਮਿੱਤਰੋ, ਆਪਾਂ ਪਿੱਛੇ ਟੱਪੇ ਆ ਨਵਜੋਗ ਟਨਲ ਤੇ ਹੁਣ ਬਨਿਹਾਲ ਵੱਲ ਨੂੰ ਖਿੱਚ ਆ। ਉੱਥੇ ਯਾਰ ਮਿੱਤਰ ਆਪਣਾ ਉਡੀਕ ਰਿਹਾ, ਚੱਲਦੇ ਆ ਉੱਥੇ। ਤੇ ਬਰਫਾਂ ਵੀ ਪਈਆਂ ਹੋਈਆਂ ਨੇ ਬਈ ਇੱਧਰਲੇ ਪਾਸੇ ਕਾਫੀ ਵੱਡੀਆਂ। ਦੇਖਦੇ ਆ ਕੀ ਮਾਹੌਲ ਬਣਦਾ ਫਿਰ, ਪਹਿਲਾਂ ਜਾ ਕੇ ਕੁਝ ਖਾਂਦੇ ਆ, ਫਿਰ ਦੇਖਾਂਗੇ ਅੱਗੇ ਦੀ ਗੱਲਬਾਤ ਦਾ ਕੀ ਬਣਦਾ। ਹੁਣ ਢਿੱਡ ਕਹਿੰਦਾ ਬਾਈ ਮੈਥੋਂ ਨਹੀਂ ਸਾਈਕਲ ਚੱਲਦਾ, ਢਾਲ ਆ ਕਹਿੰਦਾ ਤਾਂ ਲੈ ਜਾ, ਕਹਿੰਦਾ ਨਹੀਂ ਮੈਂ ਨਹੀਂ ਕਹਿੰਦਾ ਜਾਣਾ, ਇਹਦਾ ਜਵਾਬ ਜਿਹਾ ਦੇ ਗਿਆ ਵੈਸੇ ਕੇਰਾਂ ਇੱਕ ਵਾਰੀ। ਪਰ ਆਜੋ ਫਿਰ ਹੁਣ ਚੱਲੀਏ। ਬਨਿਹਾਲ ਦੀ ਧੁੱਪ ਨੇ ਚੰਗਾ ਸਵਾਗਤ ਕੀਤਾ, ਨਿੱਘੀ ਠੰਡੀ ਜਿਹੀ ਧੁੱਪ ਨੇ। ਤੇ ਬਨਿਹਾਲ ਚੱਲਦੇ ਆ ਆਪਣੇ ਮਿੱਤਰ ਰਵੀ ਕੋਲੇ, ਉੱਥੇ ਰੁਕਾਂਗੇ ਰਾਤ। ਕੱਲ੍ਹ ਨੂੰ ਚੱਲਾਂਗੇ ਹੁਣ ਰਾਮਬਨ ਯਾਰ, ਟਾਈਮ ਨਾਲ ਤੁਰਾਂਗੇ। ਰਾਮਬਨ ਟਪਾ ਕੇ ਉਧਮਪੁਰ ਤੇ ਪਰਸੋਂ ਨੂੰ 9 ਤਰੀਕ ਨੂੰ ਜੰਮੂ ਆਪਣੇ ਯਾਰ ਅਰਸ਼ ਕੋਲੇ। ਫਿਰ ਦੇਖਦੇ ਆ ਕੀ ਮਾਹੌਲ ਬਣਦਾ ਉੱਥੋਂ ਦਾ। ਕੁਛ ਇੱਦਾਂ ਦੇ ਸੀਨ ਨੇ ਇੱਧਰਲੇ ਪਾਸੇ ਵੀ ਕਾਫੀ ਤਗੜੇ ਲਾਈ ਬੈਠੇ ਆ ਟਰੱਕਾਂ ਵਾਲੇ ਵੀਰ ਉੱਧਰ ਆਪਣੇ। ਜਾਮ ਤਾਂ ਨਹੀਂ, ਚਲੋ ਸਾਈਡ ਤੇ ਲਵਾਏ ਹੋਏ ਨੇ। ਤੇ ਇੱਧਰ ਬਰਫ਼ ਵੀ ਕਹਿੰਦੇ ਮਾੜੀ ਤੁਹਾਨੂੰ ਦਿਖਾ ਦਈਏ ਹੁਣ। ਜਨਤਾ ਕਹਿੰਦੇ ਬਰਫ਼ ਹੁਣ ਤਰਸਦੀ ਪਈ ਸੀ, ਤੇ ਮਾੜੀ ਬਰਫ਼ ਤਾਂ ਦਿਖਾਉਣੀ ਬਣਦੀ ਆ। ਸੈੱਟਾਂ ਬਾਬਿਓ, ਆ ਗਏ ਆ ਹੁਣ ਆਪਾਂ ਜੰਮੂ ਚੋਂ ਬਾਹਰ, ਸੌਰੀ ਜੰਮੂ ਗਏ ਨਾ, ਕਸ਼ਮੀਰ ਚੋਂ 60% ਬਾਹਰ ਆ ਚੁੱਕੇ ਆ। ਹੁਣ ਥੋੜ੍ਹਾ ਜਿਹਾ ਮਨ ਹੋਰ ਹੀ ਹੁੰਦਾ ਉੱਥੋਂ ਆ ਕੇ, ਹੁੰਦਾ ਹੀ ਆ ਬਾਈ। ਹੁਣ ਜਦੋਂ ਇੰਨੀ ਸੋਹਣੀ ਥਾਂ ਦੇ ਵਿੱਚੋਂ ਆਈਏ ਤਾਂ ਫਿਰ ਕੇਰਾ ਤਾਂ ਹੁੰਦਾ ਹੀ ਹੁੰਦਾ ਸਾਰਿਆਂ ਨੂੰ, ਕਿਉਂ ਨਹੀਂ ਹੁੰਦਾ ਹੈ ਨਾ। ਤੇ ਚਲੋ ਫਿਰ ਅੱਜ ਹੁਣ ਰਾਮਬਨ ਚੱਲ ਕੇ ਮਿਲਦਾ, ਬ੍ਰੇਕਾਂ ਹੈ ਨਹੀਂ ਤੇ ਰੁਕਦਾ ਵੀ ਨਹੀਂ। ਸਮਾਂ 4 ਕੁ ਵਜੇ ਦਾ ਹੋ ਗਿਆ ਤੇ ਆਪਾਂ ਇਸ ਸਮੇਂ ਖੜ੍ਹੇ ਹਾਂ ਬਨਿਹਾਲ ਸ਼ਹਿਰ ਦੇ ਵਿੱਚ। ਤੇ ਇੱਧਰਲੀ ਸਾਈਡ ਗੁਰਦੁਆਰਾ ਸਿੰਘ ਸਭਾ ਬਨਿਹਾਲ। ਚੋਬਰ ਆਉਂਦਾ ਨੂੰ ਉਡੀਕਦੇ ਆ ਤੇ ਫਿਰ ਚੱਲਦੇ ਆ ਅੰਦਰ, ਪ੍ਰਸ਼ਾਦਾ ਪਾਣੀ ਛਕਦੇ ਉਹਨਾਂ ਟਾਈਮ ਜਾ ਕੇ ਦੇਖਦੇ ਆ ਕੀ ਮਾਹੌਲ ਬਣਦਾ ਉੱਥੋਂ ਦਾ। ਅੱਜ ਰੁਕਾਂਗੇ ਇੱਥੇ, ਬਾਕੀ ਦੇਖਦੇ ਆ ਕੀ ਬਣਦਾ ਬਾਈ ਸਾਲੇ। ਸਮਾਂ ਤਕਰੀਬਨ ਬਾਈ 4:30 ਵਜੇ ਦਾ ਹੋ ਗਿਆ ਤੇ ਕੱਲ੍ਹ ਦੀ ਰੋਟੀ ਸੁੱਖ ਨਾਲ ਅੱਜ ਦੇਖੀ ਆ। ਰਾਤ ਦਾ ਟਿਕਾਣਾ ਉਹ ਜਿਹਾ ਸੀਗਾ ਆਪਣਾ ਤੇ ਸਵੇਰੇ ਸਫ਼ਰ ਦੇ ਵਿੱਚ ਥੋੜ੍ਹਾ ਜਿਹਾ ਉਲਝ ਗਏ। ਹੁਣ ਅੱਜ ਸਫ਼ਰ ਨਿਬੇੜ ਲਈ ਮਾੜਾ ਮੋਟਾ, ਤਾਂ ਕਰਕੇ ਨਹੀਂ ਟਾਈਮ ਜਿਹਾ ਲੱਗਿਆ। ਹੁਣ ਭੁੱਖ ਜਿਹੀ ਲੱਗੀ ਤੇ ਢਾਬਾ ਮਿਲ ਗਿਆ, ਅੱਗੇ ਵੀ ਇੱਥੋਂ ਖਾਧੀ ਸੀਗੀ ਰੋਟੀ। ਪ੍ਰਸ਼ਾਦਾ ਛਕ ਕੇ ਫਿਰ ਚੱਲਦੇ ਅੱਗੇ ਗੁਰਦੁਆਰਾ ਸਾਹਿਬ, ਉੱਥੇ ਰਵਾਂਗੇ ਰਾਤ। ਲਓ ਵੀ ਮਿੱਤਰੋ, ਸਾਈਕਲ ਪਾਰਕ ਕਰਤਾ ਗੁਰੂ ਘਰ ਦੇ ਵਿੱਚ।
ਗੁਰਦੁਆਰਾ ਸਿੰਘ ਸਭਾ ਬਨਿਹਾਲ ਦੇ ਵਿੱਚ। ਤੇ ਫਿਲਹਾਲ ਸਮਾਨ ਇੱਥੇ ਰੱਖਿਆ, ਅੰਦਰ ਰੱਖਦੇ ਆ, ਬਾਬਾ ਜੀ ਆਉਂਦੇ ਆ, ਉਹਨਾਂ ਟਾਈਮ ਬੈਠਦੇ ਆ ਇੱਥੇ। ਸਮਾਂ 6 ਵਜੇ ਦਾ ਤੇ ਜਿਹੜੇ ਦੋਨੇ ਮੇਨ ਸੰਦ ਨੇ ਆਪਣੇ ਬਾਈ ਆਪਣੇ ਸਫ਼ਰ ਦੇ, ਤੇ ਇਹਨਾਂ ਦੀ ਚਾਰਜਿੰਗ ਬਿਨਾਂ ਆਪਣਾ ਲੋਟ ਨਹੀਂ ਆਉਣਾ। ਤੇ ਅੱਜ ਆਪਾਂ ਰੁਕੇ ਹੋਏ ਹਾਂ ਬਨਿਹਾਲ ਦੇ ਵਿੱਚ। ਅੱਜ ਦੀ ਵੀਡੀਓ ਦੀ ਸਮਾਪਤੀ ਮੈਂ ਕਹਿੰਦਾ ਇੱਥੇ ਹੀ ਕਰਦੀ ਆਪਾਂ, ਹੈ ਨਾ। ਤੇ ਆਸ ਆ ਵੀ ਤੁਹਾਨੂੰ ਅੱਜ ਦਾ ਸਫ਼ਰ ਵੀ ਚੰਗਾ ਲੱਗੂਗਾ। ਅੱਜ ਥੋੜ੍ਹਾ ਜਿਹਾ ਸਫ਼ਰਾਂ ਨੇ ਉਲਝਾਏ ਪਏ ਸੀਗੇ ਇੱਧਰ ਉੱਧਰ, ਤਾਂ ਕਰਕੇ। ਤੇ ਇੱਕ ਛੋਟੀ ਜਿਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਬਾਈ, ਜਦੋਂ ਵੀਡੀਓ ਦੇਖਦੇ ਹੁੰਦੇ ਆ ਤਾਂ ਜੇ ਚੰਗੀ ਲੱਗੇ ਤਾਂ ਇੱਕ ਹਾਈਪ ਵਾਲਾ ਨਵਾਂ ਆਪਸ਼ਨ ਮਿਲਿਆ YouTube ਦੇ ਉੱਤੇ। ਮੈਂ ਕਾਫੀ ਬੰਦਿਆਂ ਨੇ ਸੁਜੈਸਟ ਕੀਤਾ, ਕਹਿੰਦੇ ਵੀ ਬਾਈ ਕਿਹਾ ਕਰ, ਮੈਂ ਕਿਹਾ ਚੱਲ ਠੀਕ ਹੈ ਬਾਈ। ਤੇ ਆਸ ਆ ਤੁਹਾਡੇ ਕੋਲੋਂ ਵੀ ਤੁਸੀਂ ਉਹ ਹਾਈਪ ਬਟਨ 'ਤੇ ਜ਼ਰੂਰ ਹਾਈਪ ਦਿਆ ਕਰੋਗੇ ਅਕਾਊਂਟ ਨੂੰ, ਸੋ ਉਹਦੇ ਨਾਲ ਵੱਧ ਰੈਕਮੈਂਡ ਹੁੰਦਾ। ਤੇ ਜਦੋਂ ਤੁਹਾਡਾ ਭਾਈ, ਤੁਹਾਡਾ ਵੀਰ ਤੁਹਾਡਾ ਰੈਕਮੈਂਡ ਹੋਇਆ ਸਾਰੇ ਕਿਤੇ ਤੇ ਮੁੜ ਕੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਗਰਦ ਠਾਈ ਦੇਣੀ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸਫ਼ਰ ਦੇ ਉੱਤੇ। ਕੱਲ੍ਹ ਦਾ ਸਫ਼ਰ ਵੀ ਚੰਗਾ। ਕਿੱਥੋਂ ਦਾ ਵਾ ਪਤਾ ਵੀ ਨਹੀਂ, ਭੁੱਲ ਗਿਆ ਹੈਗਾ। ਬਟੌਤ 'ਤੇ ਜਾਣਾ ਆਪਾਂ ਜੇ ਪਹੁੰਚਿਆ ਗਿਆ ਤਾਂ। ਦੇਖਦੇ ਹਾਂ ਕੀ ਮਾਹੌਲ ਬਣਦਾ, ਕੀ ਹਿਸਾਬ ਕਿਤਾਬ ਆ। ਚੜ੍ਹਾਈਆਂ ਚੰਗੀਆਂ ਨੇ, ਸਵੇਰੇ ਜਲਦੀ ਨਿਕਲਾਂਗੇ ਸਫ਼ਰ 'ਤੇ। ਤੇ ਕੱਲ੍ਹ ਦੀ ਵੀਡੀਓ ਥੋੜ੍ਹੀ ਛੋਟੀ ਬਣਾਵਾਂਗੇ ਕਿਉਂਕਿ ਸਫ਼ਰ ਕੱਢਣਾ ਕੱਲ੍ਹ ਨੂੰ ਆਪਾਂ, ਬਾਹਲਾ ਜ਼ਰੂਰੀ ਆ ਜੰਮੂ ਪਹੁੰਚਣਾ ਆਪਾਂ। ਇਹੀ ਗੱਲਾਂ ਬਾਤਾਂ ਸੀਗੀਆਂ ਬਈ ਅਖੀਰ ਦੇ ਵਿੱਚ। ਰੋਟੀ ਪਾਣੀ ਆਪਾਂ ਛਕਿਆ, ਤੁਹਾਨੂੰ ਪਤਾ ਉੱਥੇ, ਤੇ ਹੁਣ ਚਾਹ ਪਾਣੀ ਪੀਵਾਂਗੇ ਬਣਾ ਕੇ, ਬਾਹਲਾ ਕੁਛ ਨਹੀਂ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸਫ਼ਰ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ ਇੰਨੀ ਵੀਡੀਓ ਦੇਖਣ ਦੇ ਲਈ। ਮਾੜੀ ਮਾੜੀ ਪੂਰੀ ਦੇਖ ਲਿਆ ਕਰੋ ਬਈ, ਵਾਚ ਟਾਈਮ ਪੂਰਾ ਕਰ ਲਈਏ ਥੋੜ੍ਹਾ ਜਿਹਾ। ਇਹੀ ਗੱਲਾਂ ਬਾਤਾਂ ਨੇ ਥੋੜ੍ਹੀਆਂ ਜਿਹੀਆਂ। ਤੇ ਚਲੋ ਸਤਿ ਸ਼੍ਰੀ ਅਕਾਲ ਬਾਈ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਜੀ ਆਇਆਂ ਨੂੰ।